ਕੌਡੀ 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 ਕੌਡੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਮੈਂ ਤੁਹਾਡਾ ਗੋਪੀ ਫਰੰਦੀਪੁਰ। ਤੇਰਾਂ ਅਪ੍ਰੈਲ ਨੂੰ ਬਹੁਤ ਵਧੀਆ ਕਬੱਡੀ ਸ਼ੋਅ ਮੈਚ ਹੋ ਰਿਹਾ ਪਿੰਡ ਕੱਚੇ ਪੱਕੇ, ਤੇ ਆਪਾਂ ਵੀ ਉੱਥੇ ਪਹੁੰਚ ਰਹੇ ਹਾਂ। ਸਾਰੀ ਸੰਗਤ ਨੂੰ ਬੇਨਤੀ ਆ, ਉੱਥੇ ਹੁੰਮ ਹੁਮਾ ਕੇ ਪਹੁੰਚੋ ਤੇ ਮੈਚ ਦੀਆਂ ਰੌਣਕਾਂ ਵਧਾਓ। ਸਤਿ ਸ਼੍ਰੀ ਅਕਾਲ ਜੀ।
ਬੋਲ ਰਹੀ ਨਹੀਂ ਕੁਛ। ਰੁਪਿੰਦਰ ਬਾਈ ਜਲਾਲ ਦੀ ਜਲਾਲ ਦੇ ਟੂਰਨਾਮੈਂਟ ਦੀ ਬਹੁਤ ਵੱਡੀ ਸਫਲਤਾ ਤੋਂ ਬਾਅਦ, ਕੀ ਹਾਲ ਹੈ ਜੀ, ਸਾਡੇ ਪਿੰਡ ਪਹੁੰਚੇ ਤੇ ਬਾਈ ਹੁਣਾਂ ਨੂੰ ਬਹੁਤ ਜੀ ਆਇਆਂ ਨੂੰ। ਤੇ ਰੁਪਿੰਦਰ ਬਾਈ ਹੁਣ ਹੁਣ ਟੂਰਨਾਮੈਂਟ ਭੁਲੱਥ ਟੂਰਨਾਮੈਂਟ ਹੋ ਰਿਹਾ ਕਹਿੰਦੇ ਬਾਹਲਾ ਸਿਰਾ, ਤੇ ਸਾਰਿਆਂ ਨੇ ਪਹੁੰਚਣਾ ਜੀ। ਤੇ ਹੁਣ ਮੈਂ ਤੇ ਰੁਪਿੰਦਰ ਬਾਈ ਜਾ ਰਹੇ ਹਾਂ ਯੂਰਪ।
ਹਾਂ, ਜੱਸੀ ਕੋਲੇ।
ਜੱਸੀ ਕੋਲੇ।
ਜੱਸੀ ਓਏ ਆ ਗਏ।
ਆ ਗਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਦੁੱਲਾ ਬੱਗਾ ਪਿੰਡ। ਆਪ ਸਭ ਨੂੰ ਅਪੀਲ ਕਰਨੀ ਸੀ, ਦਸ, ਗਿਆਰਾਂ, ਬਾਰਾਂ ਅਪ੍ਰੈਲ ਨੂੰ ਪਿੰਡ ਕਾਠਗੜ੍ਹ ਦੇ ਵਿੱਚ ਕਬੱਡੀ ਮੈਚ ਹੋਣ ਜਾ ਰਿਹਾ ਬੱਚਿਆਂ ਦੇ। ਬਾਰਾਂ ਤਰੀਕ ਨੂੰ ਸਾਲਾਨਾ ਮੇਲਾ ਕਰਵਾਇਆ ਜਾ ਰਿਹਾ, ਜੋ ਕਿ ਹਰ ਸਾਲ ਦੀ ਤਰ੍ਹਾਂ ਹੋ ਰਿਹਾ। ਬਾਪੂ ਸਖੀ ਰਾਮ ਜੀ ਵੱਲੋਂ ਖੁੱਲੇ ਸੱਦੇ ਆ, ਜਿੰਨੀ ਵੀ ਸੰਗਤ ਦਰਬਾਰ ਨਾਲ ਜੁੜੀ ਆ, ਇਸ ਟੂਰਨਾਮੈਂਟ ਲਈ ਪਹੁੰਚੋ ਤੇ ਸਾਲਾਨਾ ਮੇਲੇ ਲਈ ਪਹੁੰਚੋ। ਅਸੀਂ ਵੀ ਪਹੁੰਚ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।